ਹਾਂਜੀ ਦੋਸਤੋ, ਇਹਨਾਂ ਦੋ ਕੁੜੀਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੋਵਾਂ ਕੁੜੀਆਂ ਨੇ ਆਪਸ ਦੇ ਵਿੱਚ ਵਿਆਹ ਕਰਵਾ ਲਿਆ ਹੈ ਅਤੇ ਕੁਦਰਤ ਦੇ ਨਾਲ ਖਿਲਵਾੜ ਕੀਤਾ ਹੈ। ਇਹਨਾਂ ਕੁੜੀਆਂ ਨੇ ਤਾਂ ਗੱਲ ਜੱਗੋ ਤੇਰ੍ਹਵੀਂ ਕਰਕੇ ਦਿਖਾ ਦਿੱਤੀ ਹੈ। ਦੋਸਤੋ, ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤਾਂ ਲੋਕਾਂ ਦੇ ਵੱਲੋਂ ਇਸ ਵੀਡੀਓ ਤੇ ਇੰਨੀ ਜ਼ਿਆਦਾ ਫਿੱਟ ਲਾਹਨਤਾਂ ਪਾਈਆਂ ਜਾਂਦੀਆਂ ਹਨ। ਆਓ ਹੁਣ ਤੁਹਾਨੂੰ ਉਹਨਾਂ ਲਾਹਨਤਾਂ ਤੱਕ ਲੈ ਚੱਲਦੇ ਹਾਂ। ਇੱਕ ਵੀਰ ਲਿਖਦਾ ਹੈ, "ਦਰ ਫਿੱਟੇ ਮੂੰਹ।" ਅਗਲਾ ਲਿਖਦਾ ਹੈ, "ਖੁਸਰੇ ਦੇ ਨਾਲ ਖੁਸਰਾ ਸੁੱਤਾ, ਨਾ ਕੁਝ ਲਿਆ ਤੇ ਨਾ ਕੁਝ ਦਿੱਤਾ।" ਅਗਲਾ ਲਿਖਦਾ ਹੈ ਕਿ ਖਾਲੀ ਕੈਂਚੀਆਂ ਚਲਾਉਣੀਆਂ ਮਾੜੀਆਂ ਹੁੰਦੀਆਂ ਹਨ। ਅਗਲਾ ਲਿਖਦਾ ਹੈ, ਵਿਆਹ ਇੱਕ ਪਵਿੱਤਰ ਰਿਸ਼ਤਾ ਹੈ, ਇਹਨਾਂ ਨੇ ਬਦਨਾਮ ਕਰ ਰੱਖਿਆ ਹੈ। ਵਿਆਹ ਪਤੀ ਅਤੇ ਪਤਨੀ ਦਾ ਹੁੰਦਾ ਹੈ, ਦੁਨੀਆ ਦਾ ਅੰਤ ਦਾ ਨਿਸ਼ਾਨ ਹੈ ਇਹ। ਅਗਲਾ ਲਿਖਦਾ ਹੈ ਕਿ ਮੈਨੂੰ ਤਾਂ ਸਮਝ ਨਹੀਂ ਆ ਰਹੀ ਬੱਚਾ ਕਿਸ ਦੇ ਹੋਵੇਗਾ। ਅਗਲਾ ਲਿਖਦਾ ਹੈ ਕਿ ਇਹਨਾਂ ਨੇ ਦੋ ਘਰਾਂ ਦੇ ਮੁੰਡੇ ਸੜੇ ਰੱਖਣ ਦਾ ਇਰਾਦਾ ਪੱਕਾ ਕਰ ਲਿਆ ਹੈ। ਲੋਕ ਕੁੜੀਆਂ ਘੱਟ ਨੇ ਅਤੇ ਮੁੰਡਿਆਂ ਦੇ ਮੁਕਾਬਲੇ ਆਹ ਦੇਖ ਲਓ, ਹੁਣ ਮੁੰਡੇ ਜੰਮਣੇ ਨਾ, ਹੁਣ ਕੁੜੀਆਂ ਜੰਮਣੀਆਂ ਨੇ। ਅਗਲਾ ਲਿਖਦਾ ਹੈ ਕਿ ਵੈਸੇ ਮੇਰੇ ਵਰਗੇ ਦੋ ਸੜਿਆਂ ਦਾ ਘਰ ਵਸਾ ਸਕਦੀਆਂ ਸੀ। ਦੋਸਤੋ, ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।